ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਵਣ ਕਰਾਂਗੇ ਜੀ ਰਾਗ ਸੂਹੀ, ਬਾਣੀ ਸ੍ਰੀ ਰਵਿਦਾਸ ਜੀ ਕੀ। ਸ਼ਬਦ ਹੈ Dukhiya Dardwand Dar Aaya, ਬਹੁਤ ਪਿਆਸ ਜਵਾਬ ਨਾ ਪਾਇਆ। ਤੇ ਇਸ ਸ਼ਬਦ ਨੂੰ ਆਪਾਂ ਭਾਈ ਹਰਜਿੰਦਰ ਸਿੰਘ ਜੀ ਰਾਗੀ ਸ਼੍ਰੀਨਗਰ ਵਾਲੇ, ਉਹਨਾਂ ਦੀ ਧੁਨ ਤੇ ਆਧਾਰਿਤ ਸਿੱਖਣ ਜਾ ਰਹੇ ਹਾਂ। ਬਹੁਤ ਹੀ ਮਿੱਠੀ ਧੁਨ ਹੈ। ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਾਂਗੇ ਤਾਂ ਪਹਿਲੇ ਕਾਲੇ ਨੂੰ ਸਾ ਮੰਨਾਂਗੇ, ਤਾਂ ਕਿ ਕੋਈ ਵੀ ਵੀਰ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੇ। ਤੇ ਪਹਿਲਾਂ ਦੇਖਦੇ ਹਾਂ ਕਲੀ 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 ਪੰਕਤੀ ਤੇ ਇਸ ਸ਼ਬਦ ਦੀ ਟਿਊਨ ਨੂੰ ਕਿਵੇਂ ਹਾਰਮੋਨੀਅਮ ਤੇ ਵਜਾਇਆ ਜਾਣਾ ਹੈ। ਸੁਰ ਆਪ ਜੀ ਜੋ ਜੋ ਲੱਗ ਰਹੇ ਹਨ ਦੇਖ ਰਹੇ ਹੋ। Dukhiya Dardwand Dar Aaya, Dukhiya Dardwand Dar Aaya, ਬਹੁਤ ਪਿਆਸ ਬਹੁਤ ਪਿਆਸ ਜਵਾਬ ਨ ਪਾਇਆ, Dukhiya Dardwand Dar Aaya, Dukhiya Dardwand Dukhiya Dardwand. ਹਲਕਾ ਜਿਹਾ ਟੱਚ ਇਸ ਸੁਰ ਦਾ ਲੈਂਦੇ ਜਾਣਾ ਹੈ। ਦੁਖੀਆ Dukhiya Dardwand, Dukhiya Dardwand, Dukhiya Dardwand Dar Aaya, Dukhiya Dardwand. ਇਸ ਸਟੈਪ ਨੂੰ ਕਿਤੇ ਕਿਤੇ ਭਾਈ ਸਾਹਿਬ ਸ਼ੁੱਧ ਗਾ ਵੀ ਲੈ ਰਹੇ ਹਨ, ਹਾਲਾਂਕਿ ਜ਼ਰੂਰੀ ਨਹੀਂ ਹੈ। ਤੇ ਇਸ ਦੇ ਨਾਲ ਜਦੋਂ ਆਪਾਂ ਸ਼ੁੱਧ ਗਾ ਦੇ ਨਾਲ ਇਸ ਪੰਕਤੀ ਨੂੰ ਰਿਪੀਟ ਕਰਦੇ ਹਾਂ ਤਾਂ ਮਿਠਾਸ ਹੋਰ ਜ਼ਿਆਦਾ ਵੱਧ ਜਾਂਦੀ ਹੈ। ਬਿਨਾਂ ਇਸ ਗਾ ਸਵਰ ਨੂੰ ਲਿੱਤਿਆਂ ਵੀ ਇਸ ਨੂੰ ਜਿਸ ਤਰ੍ਹਾਂ ਮੈਂ ਹੁਣ ਗਾਇਨ ਕੀਤਾ ਹੈ, ਗਾਇਆ ਜਾਂਦਾ ਹੈ। Dukhiya Dardwand Dar Aaya Dukhiya Dardwand Dar Aaya Dukhiya Dardwand। ਅੱਗੇ ਬਹੁਤ ਪਿਆਸ ਬਹੁਤ ਪਿਆਸ ਬਹੁਤ ਪਿਆਸ ਜਵਾਬ ਨਾ ਜਵਾਬ ਨਾ ਪਾਇਆ ਪਾਇਆ। ਬਹੁਤ ਪਿਆਸ ਜਵਾਬ ਨ ਪਾਇਆ। Dukhiya Dardwand Dar Aaya Dukhiya Dardwand Dar Aaya। ਬਹੁਤ ਪਿਆਸ ਬਹੁਤ ਪਿਆਸ ਜਵਾਬ ਨ ਪਾਇਆ। Dukhiya Dardwand। ਸਹਿ ਕੀ ਸਾਰ ਸੁਹਾਗਨ ਜਾਣੈ, ਸਹਿ ਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲਿਆ ਮਾਨੈ, ਤਜ ਅਭਿਮਾਨ ਸੁਖ ਰਲਿਆ ਮਾਨੈ। Dukhiya Dardwand। ਸਹਿ ਕੀ ਸਾਰ ਸੁਹਾਗਨ ਜਾਣੈ, ਸਹਿ ਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਤਜ ਅਭਿਮਾਨ ਸੁਖ ਰਲਿਆ ਮਾਨੈ। Dukhiya Dardwand Dar Aaya, Dukhiya Dardwand. ਤੇ ਇੱਕ ਵਾਰ ਫਿਰ ਆਪਾਂ ਜਿਹੜੇ ਅਗਲੇ ਅੰਤਰੇ ਹਨ, ਸੇਮ ਇਸੇ ਤਰੀਕੇ ਨਾਲ ਹਨ, ਉਹਨਾਂ ਨੂੰ ਫੁੱਲ ਵੀਡੀਓ ਚੋਂ ਵਾਚ ਕਰਕੇ ਸੁਣ ਸਕਦੇ ਹਾਂ, ਸਮਝ ਸਕਦੇ ਹਾਂ। ਟਿਊਨ ਸੇਮ ਰਹੇਗੀ, ਸੁਰ ਇਹੀ ਲੱਗਣਗੇ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।